ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਾਹਿਬ ਬਦਲਣ ਮਗਰੋਂ ਕੀ ਗੋਲਡਨ ਟੈਂਪਲ ਦਾ ਨਾਮ ਬਦਲ ਕੇ ਦਰਬਾਰ ਸਾਹਿਬ ਰੱਖਿਆ ਜਾ ਸਕਦਾ ਹੈ? ਅਕਾਲ ਤਖਤ ਸਾਹਿਬ ਦਾ ਜਥੇਦਾਰ ਸੇ ਸਾਧ ਸੰਗਤ, ਇਸ ਵਿਸ਼ੇ ਨੂੰ ਜਿਹੜਾ ਹੈ ਬੜਾ ਘੁਮਾਇਆ ਫਿਰਾਇਆ ਜਾ ਰਿਹਾ ਹੈ। ਤੁਸੀਂ ਸਾਰਿਆਂ ਨੇ ਵੇਖਿਆ ਕਿ ਜਿਸ ਤਰ੍ਹਾਂ ਨਿਸ਼ਾਨ ਸਾਹਿਬ ਦੇ ਜਿਹੜੇ ਚੋਲਾ ਸਾਹਿਬ ਨੇ, ਉਹਨਾਂ ਦੇ ਰੰਗ ਬਦਲਣ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਹਾ ਹੈ ਜਥੇਦਾਰਾਂ ਨੇ ਕਿ ਭਾਈ ਜਿਹੜੇ ਨਿਸ਼ਾਨ ਸਾਹਿਬ ਦੇ ਰੰਗ ਨੇ ਉਹ ਬਸੰਤੀ ਜਾਂ ਸੁਰਮਈ ਹੋਣ। ਉਹਨਾਂ ਨੇ ਇਹ ਗੱਲਬਾਤ ਜਿਹੜੀ ਹੈ ਬਿਲਕੁਲ ਕੀਤੀ ਹੈ ਤੇ ਆਪਾਂ ਇਸ ਚੀਜ਼ ਦਾ ਜਿਹੜਾ ਹੈ ਬਿਲਕੁਲ ਸਮਰਥਨ ਕਰਦੇ ਹਾਂ। ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ। ਸਾਧ ਸੰਗਤ, ਮੈਂ ਕੱਲ੍ਹ ਵੀ ਕਿਹਾ ਸੀ ਕਿ ਦੇਰ ਆਏ ਚਲੋ ਦਰੁਸਤ ਆਏ, ਜਿਵੇਂ ਵੀ ਹੋਇਆ ਤੇ ਬਹੁਤ ਵਧੀਆ ਹੋਇਆ। ਤੇ ਸਾਧ ਸੰਗਤ, ਅਕਾਲ ਤਖਤ ਸਾਹਿਬ ਨੇ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਬਦਲਣ ਲਈ ਜਿਹੜਾ ਹੈ ਹੁਕਮ ਜਾਰੀ ਕੀਤਾ ਤੇ ਸਾਨੂੰ ਇਸ ਨੂੰ ਮੰਨਣਾ ਚਾਹੀਦਾ ਹੈ। ਪਰ ਕੁਝ ਲੋਕ ਜਿਹੜੇ ਨੇ ਉਹ ਇਹ ਗੱਲ ਨੂੰ ਬੜਾ ਘੁਮਾ ਫਿਰਾ ਕੇ ਜਿਹੜਾ ਆਪਣੇ ਵੱਲੋਂ ਹੀ ਉਹ ਲੱਗੇ ਹੋਏ ਨੇ ਕਿ ਜੀ ਹੁਣ ਨਿਸ਼ਾਨ ਸਾਹਿਬ ਦੇ ਰੰਗ ਬਦਲ ਦਿੱਤੇ ਚੋਲਿਆਂ ਦੇ, ਕਿ ਦਰਬਾਰ ਸਾਹਿਬ ਦਾ ਨਾਮ ਨਾ ਬਦਲ ਦੇਣ, ਅਕਾਲ ਤਖਤ ਸਾਹਿਬ ਦਾ ਨਾਮ ਨਾ ਬਦਲ ਦੇਣ, ਇੰਝ ਨਾ ਹੋ ਜਾਏ, ਇੰਝ ਨਾ ਹੋ ਜਾਏ, ਗੋਲਡਨ ਟੈਂਪਲ ਨਾਮ ਨਾ ਕਹਿਣ ਲੱਗ ਜਾਣ। ਉਹ ਤਾਂ ਵੈਸੇ ਵੀ ਸਾਡੇ ਕੋਈ ਬੂਝੜ ਲੋਕ ਕਹੀ ਜਾਂਦੇ ਆ ਜਿਨ੍ਹਾਂ ਨੂੰ ਸਮਝ ਹੈ ਨਹੀਂ, ਕਈਆਂ ਨੂੰ ਸਮਝ ਹੈ ਫੇਰ ਵੀ ਗੋਲਡਨ ਟੈਂਪਲ। ਸਾਧ ਸੰਗਤ, ਇਹ ਕੋਈ ਗੋਲਡਨ ਟੈਂਪਲ ਕੋਈ ਆਮ ਮੰਦਰ ਨਹੀਂ ਹੈਗਾ। ਸਾਧ ਸੰਗਤ, ਇਹ 'ਤੇ ਕੋਈ ਆਮ ਸੋਨਾ ਚਾੜ੍ਹ ਕੇ ਰੱਖਿਆ ਨਹੀਂ ਗਿਆ। ਇਹ ਸੋਨਾ ਚਾੜ੍ਹਨ ਪਿੱਛੇ ਵੀ ਕੁਰਬਾਨੀਆਂ ਹੋਈਆਂ ਨੇ ਤੇ ਯਾਦ ਰੱਖਿਓ, ਬੜੀ ਵੱਡੀ ਭਾਵਨਾ ਤੇ ਮਹਿਮਾ ਚਾਹੀਦੀ ਹੈ ਇਹ ਕੰਮ ਕਰਨ ਪਿੱਛੇ। ਔਰ ਦੂਜੀ ਗੱਲ, ਇਹ ਸਿਫਤੀ ਦਾ ਘਰ ਹੈ, ਇਹ ਭਗਤੀ ਦਾ ਘਰ ਹੈ, ਇਹ ਮੁਰਾਦਾਂ ਪੂਰੀਆਂ ਹੋਣ ਵਾਲਾ ਘਰ ਹੈ। ਸਾਧ ਸੰਗਤ, ਇਹਨੂੰ ਗੋਲਡਨ ਟੈਂਪਲ ਕਹਿਣਾ ਨਹੀਂ, ਅਸੀਂ ਇਹਨੂੰ ਹਰਿਮੰਦਰ ਸਾਹਿਬ ਕਹਿਣਾ ਹੈ, ਅਸੀਂ ਇਹਨੂੰ ਦਰਬਾਰ ਸਾਹਿਬ ਕਹਿਣਾ, ਜੋ ਪੁਰਾਤਨ ਨਾਮ ਹੈ, ਅਸੀਂ ਉਹਦੇ ਨਾਲ ਹੀ ਜੁੜਨਾ ਹੈ। ਤੇ ਜਿਹੜੇ ਲੋਕ ਕਹਿੰਦੇ ਆ ਨਾ ਵੀ ਇਹਦਾ ਨਾਮ ਬਦਲ ਦਿੱਤਾ ਜਾਊਗਾ ਜੀ, ਨਾਮ ਬਦਲਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਇਹ ਹੋ ਰਹੀਆਂ ਨੇ, ਉਹ ਹੋ ਰਹੀਆਂ ਨੇ, ਅਜਿਹਾ ਕੁਝ ਨਹੀਂ। ਸਾਡੀ ਰਹਿਤ ਮਰਜ਼ਾਦਾ ਦੇ ਵਿੱਚ ਵੀ ਜਿਹੜਾ ਸੁਰਮਈ ਜਾਂ ਬਸੰਤੀ ਰੰਗ ਹੀ ਹੈ ਪਿਆਰਿਓ। ਤੇ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਜੇ ਅਸੀਂ ਨਿਸ਼ਾਨ ਸਾਹਿਬ ਦੇਖਣਾ ਹੋਵੇ, ਝੰਡੇ ਵੇਖਣੇ ਹੋਣ ਤੇ ਕਦੇ ਸਰਚ ਮਾਰਿਓ ਜਾਂ ਕਿਤਾਬਾਂ ਦੇ ਵਿੱਚੋਂ ਪੜ੍ਹਿਓ, ਉਦੋਂ ਤੁਹਾਨੂੰ ਬਸੰਤੀ ਰੰਗ ਮਿਲੇਗਾ ਤੇ ਜਾਂ ਫਿਰ ਤੁਹਾਨੂੰ ਸੁਰਮਈ ਰੰਗ ਜਾਂ ਨੀਲਾ ਰੰਗ, ਭਾਵ ਸੁਰਮਈ ਤੇ ਨੀਲਾ, ਤੇ ਉਹ ਰੰਗ ਤੁਹਾਨੂੰ ਮਿਲਣਗੇ। ਇਹ ਸਾਡੀ ਵਿਰਾਸਤ ਹੈ ਜਿਹੜੀ ਪਿੱਛੋਂ ਚੱਲੀ ਆਈ ਹੈ, ਇਹ ਕੋਈ ਨਵਾਂ ਫੈਸਲਾ ਨਹੀਂ ਹੋਇਆ ਹੁਣ। ਐਵੇਂ ਹੀ ਲੋਕਾਂ ਦੇ ਵਿੱਚ ਦੁਬਿਧਾ ਪੈਦਾ ਨਾ ਕਰੋ। ਬਾਕੀ ਸਵਾਲ ਜਵਾਬ ਜਿਹੜੇ ਨੇ ਉਹ ਉਹੋ ਜਿਹੇ ਹਿਸਾਬ ਨਾਲ ਕਰੋ ਜਿਨ੍ਹਾਂ ਦਾ ਕੋਈ ਇਸ ਚੀਜ਼ ਦੇ ਨਾਲ ਤਾਲੁਕਾਤ ਹੋਵੇ, ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਵੀ ਲੋਕਾਂ ਦੇ ਵਿੱਚ ਦੁਬਿਧਾ ਪੈਦਾ ਕਰੀ, ਉਹ ਚੀਜ਼ਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।